ਜੱਸੀਆਂ ਦੇ ਵਿੱਚ ਵੀ ਬਹੁਤ ਪਈਆਂ, ਉਹਨੂੰ ਸੁਧਾਰੋ ਪਹਿਲਾਂ ਆਪਣੇ ਘਰੇ ਜਾ ਕੇ। ਉਹਨੂੰ ਸੁਧਾਰੋ, ਹਾਂ, ਉਹਨੂੰ ਸੁਧਾਰੋ। ਇੱਥੇ ਦਾ ਇੱਥੇ ਤੁਹਾਡਾ ਕੋਈ ਰੋਲ ਨਹੀਂ, ਉੱਥੇ ਕੋਈ ਰੋਲ ਨਹੀਂ ਤੁਹਾਡਾ। ਹਾਂ, ਉਹਨੂੰ ਸੁਧਾਰੋ ਜਾ ਕੇ, ਇੱਥੇ ਕੋਈ ਰੋਲ।
ਹਲਕਾ ਗਿੱਲ ਹੈ ਇਹ, ਹਲਕਾ ਗਿੱਲ। ਅਸੀਂ ਬਲਾਕ ਪ੍ਰਧਾਨ ਆ ਹਲਕਾ ਗਿੱਲ ਐਮਐਲਏ ਵੱਲੋਂ।
ਬਲਾਕ ਪ੍ਰਧਾਨ ਐਮਐਲਏ ਨੂੰ ਜਾਓ, ਇੱਥੇ ਕੋਈ ਕੰਮ ਨਹੀਂ ਤੁਹਾਡਾ। ਪਿੱਛੇ ਹੋ ਜਾਓ।
ਸਾਥੀਓ, ਅੱਜ ਆਹ
ਸੋਨੂੰ ਸੋਨੂੰ, ਚਲੋ ਆਪਾਂ ਪਿੰਡ ਦੀ ਪਿੰਡ ਦੇ ਲੈ ਲਿਓ, ਵਿਊ ਲੈ ਲਿਓ ਪਿੰਡ ਦੇ।
ਪਿੰਡ ਦੇ ਵਿਊ ਲੈ।
ਹਾਂ, ਚਲੋ ਆ ਜਾਓ।
ਆ ਜੋ ਜਿਹੜੇ ਸਾਥੀ ਆਏ ਸੀਗੇ, ਉਹਨਾਂ ਨੇ ਬਿਲਕੁਲ ਹੀ ਵਾਈਟ ਦੇਣ ਤੋਂ ਮਨਾ ਕਰ ਦਿੱਤਾ ਕਿ ਵਾਈਟ ਜਿਹੜੀ ਨਹੀਂ ਕਰਨੀ। ਉਹ ਕਹਿੰਦੇ ਸਾਥੀਆਂ ਨੂੰ ਕਹਿੰਦੇ ਵੀ ਆਪਣੀ ਗੱਡੀ ਜਿਹੜੀ ਆ ਉਹ ਅਸੀਂ ਇੱਦਾਂ ਹੀ ਲੰਘਾ ਕੇ ਜਾਣੀ ਆ। ਮਤਲਬ ਮੌਕੇ ਤੇ ਮੁਲਾਜ਼ਮ ਵੀ ਪਹੁੰਚੇ ਹੋਏ ਨੇ। ਸੋ ਉਹ ਜਿਹੜੇ ਮੌਜੂਦਾ ਇੱਕ ਲੇਡੀਜ਼ ਨੇ, ਉਹ ਕਹਿੰਦੇ ਵੀ ਗੱਡੀ ਬਿਲਕੁਲ ਵੀ ਵਾਈਟ ਦੇਣ ਤੋਂ ਉਹਨਾਂ ਨੇ ਮਨਾ ਕਰਤਾ। ਸਾਥੀਓ, ਜੈ ਭੀਮ, ਜੈ ਭਾਰਤ। ਪਹਿਲੀ ਗੱਲ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਪਾਂ ਪਹੁੰਚੇ ਅੱਜ ਭੱਟੀਆਂ, ਲੁਧਿਆਣਾ ਦੇ ਭੱਟੀਆਂ ਦੇ ਵਿੱਚ, ਡਾਕਟਰ ਅੰਬੇਡਕਰ ਭਵਨ ਦੇ ਵਿੱਚ, ਜਿੱਥੇ ਲੋਕਲ ਵਸਨੀਕਾਂ ਦੇ ਕਹਿਣ ਦੇ ਮੁਤਾਬਕ ਆਮ ਆਦਮੀ ਪਾਰਟੀ ਦੇ ਕੁਝ ਜਿਹੜੇ ਪ੍ਰਬੰਧਕ ਕਹਿ ਕੇ ਆਪਣੇ ਆਪ ਨੂੰ ਉੱਥੇ ਅੰਬੇਡਕਰ ਭਵਨ ਦੇ ਵਿੱਚ ਕਬਜ਼ਾ ਪਿਛਲੇ ਬਹੁਤ ਦਿਨਾਂ ਤੋਂ ਕਰਨ ਨੂੰ ਸਾਰਾ ਪਿੰਡ ਇਕੱਠਾ ਹੋਇਆ, ਤੁਹਾਨੂੰ ਦਿਖਾਉਂਦੇ ਆ।
ਆਊਟਸਾਈਡਰ ਆਊਟਸਾਈਡਰ ਆ ਕੇ।
ਹਾਂ, ਏਰੀਏ ਤੋਂ ਏਰੀਏ ਤੋਂ ਬਾਹਰਲੇ ਸਾਥੀ ਆ। ਦੇਖੋ ਤੁਸੀਂ, ਆਪਾਂ ਅੰਬੇਡਕਰ ਭਵਨ
ਨਹੀਂ ਹੈ, ਮਹੱਲੇ ਨਾਲ ਕੋਈ ਲਿੰਕ ਨਹੀਂ ਹੈ। ਜੱਸੀਆਂ ਤੋਂ ਆ ਕੇ ਇੱਥੇ ਪ੍ਰਧਾਨਗੀ ਕਰਦੇ ਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਜਨਾਬ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਇਹਦਾ ਪ੍ਰਬੰਧਕ ਹੋਣਾ ਚਾਹੀਦਾ, ਪਿੰਡ ਦੇ ਵਿੱਚੋਂ ਹੀ ਹੋਣਾ ਚਾਹੀਦਾ।
ਨਹੀਂ, ਇਹ ਜਿਹੜੇ ਬੰਦੇ ਅੱਜ ਇੱਥੇ ਆਏ ਸੀ, ਇਹ ਕੁਛ ਮੈਂ ਇਹ ਵੀ ਸੁਣਿਆ ਵੀ ਹਥਿਆਰ ਵੀ ਸੀਗੇ ਪਿਛਲੇ ਦਿਨੀ ਉਹਨਾਂ ਕੋਲ।
ਨਹੀਂ, ਸਾਡੇ ਪਿੰਡ ਵਾਲਿਆਂ ਵਾਲਿਆਂ ਕੋਲ ਕੋਈ ਨਹੀਂ।
ਦੋ ਤਿੰਨ- ਨਹੀਂ, ਉਹਨਾਂ ਕੋਲ- ਉਹਨਾਂ ਕੋਲ ਜਿਹੜੇ ਉੱਦਣ ਦੇਖੇ ਸੀ।
ਉੱਧਰਲੇ ਬੰਦੇ ਹੋ ਸਕਦੇ ਆ, ਉਹ ਤਾਂ ਬਦਮਾਸ਼ੀ ਕਰਨ ਆਏ।
ਹਾਂ, ਕੌਣ ਆ ਬੰਦੇ ਉਹ? ਕੀ ਕਿਸੇ ਪਾਰਟੀ ਨਾਲ ਸੰਬੰਧਿਤ ਆ ਕੀ?
ਹਾਂਜੀ ਹਾਂਜੀ, ਉਹ ਕਹਿੰਦੇ ਮੈਨੂੰ ਐਮਐਲਏ ਨੇ ਡਿਪਿਊਟ ਕੀਤਾ ਇੱਥੇ।
ਅੱਛਾ ਜੀ।
ਜਦ ਕਿ ਉਹਦਾ ਲਿੰਕ ਹੀ ਕੋਈ ਨਹੀਂ, ਉਹ ਕਿਸੇ ਕੋਈ ਨਾ ਕੋਈ ਸਰਕਾਰੀ ਬੰਦਾ, ਠੀਕ ਹੈ ਕਿ ਨਹੀਂ? ਤੇ ਉਹ ਥਰਡ ਪਰਸਨ ਆ ਕੇ ਕਿਵੇਂ ਇੱਥੇ ਕਿਸੇ ਨੂੰ ਮੋਹਤਬਾਰੀ ਦੇ ਸਕਦੇ ਆ?
ਅੱਛਾ ਜੀ।
ਕੋਈ ਵੀ ਹੋਵੇ, ਤੁਸੀਂ ਸਾਡੇ ਪਿੰਡ ਦੇ ਵਿੱਚੋਂ ਜਿਹੜਾ ਬੰਦਾ ਇੱਕ ਸਿਲੈਕਟ ਕਰੋ, ਪਿੰਡ ਵਾਲੇ ਡਿਸਾਈਡ ਕਰਨਗੇ ਕਿਹੜਾ ਬੰਦਾ ਇੱਥੇ ਦਾ ਮੋਹਤਬਾਰ ਹੋਊਗਾ।
ਅੱਛਾ ਜੀ।
ਥਰਡ ਪਰਸਨ ਆ ਕੇ ਨਾ ਪ੍ਰਧਾਨਗੀ ਕਰੇ, ਮਾਹੌਲ ਖਰਾਬ ਹੋਊਗਾ, ਕੀ ਫਾਇਦਾ?
ਠੀਕ ਆ। ਠੀਕ ਠੀਕ ਠੀਕ। ਇਹ ਮਾਮਲਾ ਕੀ ਸੀਗਾ ਸਰ ਜੀ ਅੱਜ ਅੱਜ ਕੀ ਰੌਲਾ ਹੋ ਗਿਆ?
ਇਹ ਆ ਵੀ ਇਹ ਅੰਬੇਦਕਰ ਭਵਨ ਆ ਜਿਹੜਾ ਹੈ, ਭੱਟੀਆਂ ਦੀ ਅਮਾਨਤ ਆ।
ਠੀਕ ਆ।
ਇਹਦੇ ਅਮਾਨਤ ਦੇ ਵਿੱਚ ਹੁਣ ਕੁਛ ਉਹ ਜਿਹੜਾ ਬੰਦਾ ਕਹਿ ਰਿਹਾ ਵੀ ਸਾਨੂੰ ਐਮਐਲਏ ਸਾਹਿਬ ਨੇ ਕਿਹਾ, ਡਿਪਿਊਟ ਕੀਤਾ ਵੀ ਇੱਥੇ ਤੁਸੀਂ।
ਕਿਹੜੇ ਕਿਹੜੇ ਐਮਐਲਏ, ਕਿਹੜੀ ਪਾਰਟੀ ਦੇ ਐਮਐਲਏ?
ਇੱਕੋ ਹੀ ਹੈ, ਆਪ ਦੇ।
ਅੱਛਾ ਜੀ।
ਹਾਂਜੀ।
ਠੀਕ ਆ, ਆਮ ਆਦਮੀ ਪਾਰਟੀ ਦੇ।
ਆਮ ਆਦਮੀ ਪਾਰਟੀ ਦਾ ਐਮਐਲਏ।
ਵੀ ਉਹ ਕਹਿੰਦੇ ਵੀ ਇੱਥੇ ਅੱਛਾ, ਇੱਥੇ ਬੈਠੋ।
ਡਿਪਿਊਟ ਕੀਤਾ। ਹਾਂਜੀ।
ਤੇ ਜਿਹੜੇ ਲੋਕਲ ਵਸਨੀਕ ਆ ਪਿੰਡ ਦੇ?
ਉਹਦੇ ਨਾਲ ਇੱਕ ਲੇਡੀ ਆ ਰਹੀ ਹੈ ਜਿਹਨੂੰ ਅਸੀਂ ਜਾਣਦੇ ਨਹੀਂ ਉਹ ਕਿੱਥੇ ਦੀ ਲੇਡੀਜ਼ ਆ, ਉਹ ਨਾਲ ਆ ਕੇ ਸਾਰੀ ਦਿਹਾੜੀ ਇੱਥੇ ਬੈਠੇ ਰਹਿੰਦੇ, ਮਾਹੌਲ ਖਰਾਬ ਕਰਦੇ ਆ।
ਬੋਲਦੇ ਆ ਗਲਤ ਹਨਾ?
ਹਾਂਜੀ, ਮਾਹੌਲ ਖਰਾਬ ਕਰਦੇ ਆ।
ਦੇਖੋ ਜੀ।
ਹੁਣ ਸਾਰੇ ਪਿੰਡਾਂ ਦੇ, ਪੰਜ ਛੇ ਪਿੰਡਾਂ ਦੀਆਂ ਪੰਚਾਇਤਾਂ ਆਈਆਂ ਹੋਈਆਂ ਇੱਥੇ।
ਪੰਜ ਜਾਂ ਛੇ ਮੋਹਤਬਰ ਬੰਦੇ ਸਾਰੇ ਇੱਥੇ ਇਕੱਠੇ ਹੋਏ ਆ।
ਥੱਲੇ ਦਾ ਥੱਲੇ।
ਠੀਕ ਹੈ ਨੀ? ਜੇ ਕੋਈ ਵੀ ਬੰਦਾ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ, ਲੇਕਿਨ ਉਹ ਇਹ ਨਹੀਂ ਚਾਹੁੰਦਾ ਵੀ ਇੱਥੇ ਕੋਈ ਬੰਦਾ ਬਾਹਰਲਾ ਆਵੇ।
ਠੀਕ ਹੈ।
ਠੀਕ ਹੈ ਨੀ? ਇਸ ਕਰਕੇ
ਮੰਗ ਕੀ ਹੈ ਤੁਹਾਡੀ? ਮੰਗ ਕੀ ਹੈ ਪ੍ਰਸ਼ਾਸਨ ਕੋਲੋਂ?
ਸਾਡੀ ਇਹੀ ਰਿਕੁਐਸਟ ਆ ਪ੍ਰਸ਼ਾਸਨ ਕੋਲ, ਸਾਡੀ ਇਹੀ ਮੰਗ ਆ ਵੀ ਮਾਹੌਲ ਨਾ ਖਰਾਬ ਕੀਤਾ ਜਾਵੇ। ਜਿਹੜਾ ਬੰਦਾ ਇੱਥੇ ਉਹਨਾਂ ਨੇ ਬਿਠਾਇਆ ਬਾਹਰਲਾ, ਉਹਨੂੰ ਇੱਥੋਂ ਬਾਹਰ ਭੇਜਿਆ ਜਾਵੇ ਤੇ ਚਾਬੀਆਂ ਜਿਹੜੀਆਂ ਕੰਸਰਨ ਇੱਥੇ ਦਾ ਸਰਪੰਚ ਆ, ਉਹ ਉਹਨੂੰ ਹੈਂਡਓਵਰ ਕੀਤੀਆਂ ਜਾਣ ਤੇ ਇਹ ਡਿਸਾਈਡ ਕਰਨਗੇ ਆਪਣੀ ਪੰਚਾਇਤ ਵੀ ਇਹ ਚਾਬੀਆਂ ਕਿਹਦੇ ਕੋਲ ਰਹਿਣਗੀਆਂ, ਜਿੰਨਾ ਚਿਰ ਸਾਡੀ ਕੋਲ ਨਵੀਂ ਪੰਚਾਇਤ ਨਹੀਂ। Thank you.
ਸਾਥੀਓ, ਜੈ ਭੀਮ, ਜੈ ਭਾਰਤ। ਹਾਂ, ਤੁਸੀਂ ਦੇਖ ਰਹੇ ਹੋ BEGUMPURA DREAM CHANNEL। ਆਪਾਂ ਅੱਜ ਪਹੁੰਚੇ ਹਾਂ ਪਿੰਡ ਭੱਟੀਆਂ, ਜਿੱਥੇ ਕਿ ਪਿਛਲੇ ਦਿਨੀ ਵੀ ਲੋਕਲ ਵਸਨੀਕਾਂ ਦੇ ਕਹਿਣ ਮੁਤਾਬਕ ਵਿਵਾਦ ਖੜਾ ਹੋਇਆ ਸੀ ਕਿ ਲੋਕਲ ਸਾਥੀਆਂ ਦੇ ਕਹਿਣ ਮੁਤਾਬਕ ਆਮ ਆਦਮੀ ਪਾਰਟੀ ਦੇ ਕੁਝ ਪ੍ਰਬੰਧਕ ਆਪਣੇ ਆਪ ਨੂੰ ਕਹਿ ਕੇ ਇੱਥੇ ਕਬਜ਼ਾ ਕਰਨਾ ਚਾਹੁੰਦੇ ਆ। ਸੋ ਹੁਣ ਇੱਥੇ ਮੈਂ ਕੈਮਰਾਮੈਨ ਨੂੰ ਦਿਖਾਊਂਗਾ ਕਿ ਲੋਕਲ ਵੱਖ-ਵੱਖ ਪਿੰਡਾਂ ਦੇ, ਵੱਖ-ਵੱਖ ਇਲਾਕੇ ਦੇ ਸਾਥੀ ਇਕੱਠੇ ਹੋਏ ਤੇ ਅੱਜ ਉਹਨਾਂ ਨੇ ਆਪਣੇ ਵਾਹਵਾ ਸਾਥੀਆਂ ਦੇ ਨਾਲ ਇੱਥੇ ਹੁਣ ਬਿਨਾਂ ਵਾਈਟ ਦਿੱਤੇ ਉਹ ਇੱਥੋਂ ਆਪਣੀਆਂ ਗੱਡੀਆਂ ਲੈ ਕੇ ਭੱਜ ਗਏ। ਤੇ ਮੈਂ ਦਿਖਾਉਂਦੇ ਆ ਵੀ ਆਪਾਂ ਲੋਕਲ ਸਾਥੀਆਂ ਕੋਲੋਂ ਜਾਣਕਾਰੀ ਪ੍ਰਾਪਤ ਕਰਦੇ ਆ ਵੀ ਕੀ ਕੀ ਮਸਲਾ ਸੀਗਾ, ਕੀ ਰੌਲਾ ਹੋਇਆ। ਕੈਮਰਾਮੈਨ ਨੂੰ ਕਹਿੰਦੇ ਵੀ ਸਾਥੀ ਦਿਖਾਉਣ ਕਿ ਕਿੰਨੇ ਕੁ ਇਕੱਠੇ ਹੋਏ ਨੇ। ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਦੇ ਉੱਤੇ ਪਹੁੰਚਿਆ ਹੋਇਆ ਵਾ ਇੱਥੇ, ਬਲਾਕ ਸੰਮਤੀ ਮੈਂਬਰ, ਵੱਖ-ਵੱਖ ਪਿੰਡਾਂ ਦੇ ਸਰਪੰਚ। ਪ੍ਰਸ਼ਾਸਨ ਜਿਹੜਾ ਤੇ ਆਪਾਂ ਉਹਨਾਂ ਕੋਲੋਂ ਜਾਣਦੇ ਹਾਂ ਕੀ ਮਾਮਲਾ ਸੀ। ਨਾਲ ਸੁਰਜੀਤ ਪੌਲ ਜੀ ਹੈ। ਸੁਰਜੀਤ ਜੀ, ਜੈ ਭੀਮ, ਜੈ ਭਾਰਤ।
ਜੈ ਭਾਰਤ ਜੀ।
ਕੀ ਮਸਲਾ ਬਣ ਗਿਆ ਜੀ ਅੱਜ?
ਮਸਲਾ ਸਾਡੇ ਪਿੰਡ ਦਾ ਭਵਨ ਆ ਇਹ, ਡਾਕਟਰ ਬੀ ਆਰ ਅੰਬੇਦਕਰ ਭਵਨ ਆ ਤੇ ਇਹ ਸਾਡੀ ਪਿੰਡ ਦੀ ਪੰਚਾਇਤ ਦਾ ਭਵਨ ਆ ਤੇ ਸਾਰਾ ਪਿੰਡ ਦਾ ਮਾਹੌਲ, ਕੁਝ ਸ਼ਰਾਰਤੀ ਅਨਸਰ ਬਾਹਰੋਂ ਆਣ ਕੇ ਇਸ ਪਿੰਡ ਦੇ ਭਵਨ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ। ਉਹ ਕੋਈ ਆਮ ਆਦਮੀ ਪਾਰਟੀ ਦਾ ਕੋਈ ਦਿੱਤਿਆ ਜਾਣ ਆ, ਉਹ ਆਪਣੇ ਬਾਹਰੋਂ ਆਣ ਕੇ ਕੋਈ ਇੱਥੇ ਕੰਮ ਕਰਾਈ ਜਾਂਦਾ, ਕੋਈ ਕੁਛ, ਕੋਈ ਕੋਈ ਕਹਿੰਦੇ ਅਸੀਂ ਇੱਥੇ ਕੰਮ ਕਰਾਉਣਾ। ਅਸੀਂ ਚਾਹੁੰਦੇ ਹਾਂ ਕਿ ਬਾਹਰਲਾ ਆਦਮੀ ਸਾਡੇ ਪਿੰਡ ਦੇ ਭਵਨ ਦੇ ਉੱਤੇ ਕਿੱਦਾਂ ਕੋਈ ਕੰਮ ਕਰਵਾ ਸਕਦਾ ਆ? ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦਾ ਭਵਨ ਆ, ਸਾਡੇ ਪਿੰਡ ਦੀ ਪੰਚਾਇਤ ਇੱਥੇ ਕੰਮ ਕਰਵਾਊਗੀ ਔਰ ਸਾਡੇ ਪਿੰਡ ਦਾ ਹੀ ਭਵਨ ਆ, ਸਾਡੇ ਪਿੰਡ ਦੇ ਭਵਨ ਦੇ ਬੰਦੇ ਹੀ, ਪਿੰਡ ਦੇ ਬੰਦੇ ਹੀ ਇੱਥੇ ਬੈਠਣ।
ਪੌਲ ਸਾਹਿਬ, ਪਹਿਲਾਂ ਵੀ ਦੋ ਚਾਰ ਦਿਨ ਗੱਲ ਹੋਈ ਸੀ ਕਿ ਸਰਪੰਚ ਸਾਹਿਬ ਇੱਥੇ ਆਪਣੇ ਹੁਣੇ ਆ, ਮੈਨੂੰ ਲੱਗਦਾ ਦਿਖੇ ਮੈਂ ਵੀ ਉਹਨਾਂ ਦੇ ਵਿੱਚ ਗੱਲ ਹੋਈ ਸੀ ਕਿ ਚਾਬੀ ਜਿਹੜੀ ਉਹਨਾਂ ਕੋਲ ਰਹੀ ਸੀ।
ਹਾਂਜੀ, ਹਾਂਜੀ।
ਅੱਜ ਕੀ ਮਾਮਲਾ ਹੋਇਆ ਕਿ ਇੰਨੇ ਲੋਕਾਂ ਨੂੰ ਇਕੱਠੇ ਹੋ ਗਏ ਤੇ ਉਹ ਵਾਈਟ ਦੇਣ ਤੋਂ ਵੀ ਭੱਜ ਗਏ? ਸ਼ਾਇਦ ਉਹ ਆਮ ਆਦਮੀ ਪਾਰਟੀ ਦੇ ਸਾਥੀ ਹੋਣਗੇ। ਕੀ ਮਾਮਲਾ ਹੋਇਆ ਕਿ ਹੁਣ ਕੀ ਗੱਲ ਹੋਈ?
ਹਾਂਜੀ ਹਾਂਜੀ ਆਮ ਆਦਮੀ ਹੁਣ ਜਿੱਦਾਂ ਕਿ ਸਰਪੰਚ ਸਾਹਿਬ ਕੋਲ ਚਾਬੀ ਸੀ, ਸਰਪੰਚ ਸਾਹਿਬ ਜਿੱਦਾਂ ਕਿ ਸਰਪੰਚ ਸਾਹਿਬ ਦੀ ਡਿਊਟੀ ਸੀ, ਜਿੱਦਾਂ ਸਵੇਰ ਨੂੰ ਆਪਾਂ ਖੋਲ ਦੇਣਾ ਵੀ ਭਵਨ ਖੁੱਲਿਆ, ਕੋਈ ਨਾ ਕੋਈ ਆ ਜਾਂਦਾ ਬੁਕਿੰਗ ਕਰਵਾਉਣ ਲਈ।
ਤੇ
ਪੌਲ ਸਾਹਿਬ, ਲਾਈਵ ਚੱਲ ਰਿਹਾ ਵਾ, ਤੁਸੀਂ ਸਾਥੀ ਜਿਹੜੇ ਦਰਸ਼ਕ ਆ ਉਹਨਾਂ ਨੂੰ ਇਹ ਦੱਸੋ ਵੀ ਇਹ ਮਾਮਲਾ ਕੀ ਸੀਗਾ, ਐਕਚੁਅਲ ਵਿੱਚ ਚੱਕਰ ਕੀ ਆ?
ਮਾਮਲਾ ਇਹੀ ਆ ਵੀ ਆਮ ਆਦਮੀ ਪਾਰਟੀ ਦੇ ਬੰ- ਕੁਝ ਬੰਦੇ ਆ ਇੱਥੇ ਕਬਜ਼ਾ ਕਰਨਾ ਚਾਹੁੰਦੇ, ਧੱਕਾ।
ਕਾਹਦੇ ਤੇ, ਕਾਹਦੇ ਤੇ?
ਆਪਾਂ ਭਵਨ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ।
ਭਵਨ ਕਿੱਥੇ ਆ ਜੀ?
ਭਵਨ ਡਾਕਟਰ ਭਵਨ ਪਿੰ- ਡਾਕਟਰ ਬੀ ਆਰ ਅੰਬੇਦਕਰ ਭਵਨ ਭੱਟੀਆਂ ਬੇਟ ਵਿਖੇ ਬਣਿਆ ਹੋਇਆ ਹੈ ਭਵਨ।
ਅੱਛਾ ਜੀ। ਤੇ ਤੁਹਾਡੇ ਇਲਾਕੇ ਦੇ ਜਿਹੜੇ ਨਿਵਾਸੀ ਆ ਉਹ ਕੀ ਚਾਹੁੰਦੇ ਆ?
ਸਾਡੇ ਇਲਾਕੇ ਦੇ ਨਿਵਾਸੀ ਸਾਰੇ ਇੱਥੇ ਆ, ਸਾਰਿਆਂ ਦੇ ਵਿਊ ਲੈ ਲਓ ਤੁਸੀਂ, ਸਾਰਿਆਂ ਦਾ ਇਹੀ ਸਾਰਿਆਂ ਦਾ ਇਹੀ ਵਿਊ ਆ ਕਿ ਇਹ ਸਾਡੇ ਪਿੰਡ ਦਾ ਭਵਨ ਹੈ, ਸਾਡੇ ਪਿੰਡ ਦੇ ਹੀ ਬੰਦੇ ਇਹਨੂੰ ਚਲਾਉਣਗੇ, ਸਾਡੇ ਪਿੰਡ ਦੇ ਹੀ ਬੰਦੇ ਇਹਨੂੰ ਕਰਨ-
ਗ੍ਰਾਮ ਪੰਚਾਇਤ ਹੀ ਗ੍ਰਾਮ ਪੰਚਾਇਤ ਹੀ ਚਲਾਉਂਦੀ ਸੀ ਇਹਨੂੰ।
ਹਾਂਜੀ।
ਸਰਪੰਚ ਸਾਹਿਬ ਦੇ ਕੋਲ ਚਾਰਜ ਸੀਗਾ, ਉਹਦੇ ਇੱਕ ਮੈਨੇਜਰ ਰੱਖਿਆ ਜਾਂਦਾ, ਵਿੱਚ ਸਫਾਈ ਵਾਲੇ ਬੰਦੇ ਉਹੀ ਰੱਖਦਾ ਸੀ। ਹੁਣ ਸਰਪੰਚੀ ਹੋ ਗਈ ਮਤਲਬ ਅ, ਖਤਮ।
ਖਤਮ ਹੋਈ ਹੋਈ ਹੈ।
ਹੁਣ ਅਸੀਂ ਇਹ ਗੱਲ ਕੀਤੀ ਸੀ ਵੀ ਜਿੰਨੀ ਦੇਰ ਨਵਾਂ ਸਰਪੰਚ ਬਣੂਗਾ, ਜਿਸ ਤਰ੍ਹਾਂ ਅਸੀਂ ਕਿਸੇ ਸਰਪੰਚ ਤੋਂ ਚਾਰਜ ਲਿਆ ਸੀ, ਉਹ ਤਰੀਕੇ ਨਾਲ ਉਹ ਸਰਪੰਚ ਨੂੰ ਚਾਰਜ ਦਿੱਤਾ ਜਾਊਗਾ।
ਜਿਹੜੇ ਕਬਜ਼ਾ ਕਰਨ ਕਰਨ ਆਏ ਉਹ ਕੌਣ?
ਆਮ ਆਦਮੀ ਪਾਰਟੀ ਦਾ ਕੋਈ ਬੰਦਾ ਰੱਖਿਆ, ਕੋਈ ਆਦਿੱਤਿਆ ਜੈਨ ਵਗੈਰਾ, ਪਤਾ ਨਹੀਂ ਕੌਣ, ਮੈਂ ਤਾਂ ਪਹਿਲੇ ਦਿਨ ਦੇਖਿਆ ਤੇ ਉਹ ਕੁਝ ਵੀ ਨਹੀਂ, ਬੰਦਾ ਪਿੱਛੋਂ ਡਿਫਾਲਟਰ ਆ।
ਠੀਕ ਹੈ ਜੀ।
ਪਹਿਲਾਂ ਹੀ ਡਿਫਾਲਟਰ ਆ ਉਹ ਬੰਦਾ। ਇਹ ਪਤਾ ਨਹੀਂ ਕਿਉਂ ਸਾਡੇ ਪਿੰਡ ਵਿੱਚ ਆ ਕੇ ਤੇ ਬੈਠ ਗਿਆ।
ਠੀਕ ਹੈ। ਤੁਸੀਂ ਤੁਸੀਂ ਪ੍ਰਸ਼ਾਸਨ ਨੂੰ ਸੰਪਰਕ ਕੀਤਾ ਹੈ?
ਹਾਂਜੀ, ਇਹ ਪ੍ਰਸ਼ਾਸਨ ਨੂੰ ਸੰਪਰਕ ਨੂੰ ਇਸ ਵੇਲੇ ਹਲੇ ਕੋਈ ਗੱਲਬਾਤ ਨਹੀਂ ਸੀ ਹੋਈ।
ਪੁਲਿਸ ਪ੍ਰਸ਼ਾਸਨ ਦੇਖਦਾ ਤਾਂ ਹੈ, ਪੁਲਿਸ ਦੇ ਮੁਲਾਜ਼ਮ ਕੁਛ ਆਏ ਹੋਏ ਆ। ਠੀਕ ਆ।
ਪ੍ਰਸ਼ਾਸਨ ਉਹਨਾਂ ਨੇ ਬੁਲਾਏ ਸੀ ਬੰਦੇ, ਉਹਨਾਂ ਨੇ ਬੁਲਾਏ ਸੀਗੇ ਬਈ ਆਪਣੀ ਸੇਫਟੀ ਵਾਸਤੇ ਕੋਈ ਗੱਲਬਾਤ ਹੋਊਗੀ ਕੋਈ ਸ਼ਾਇਦ, ਪਰ ਨਹੀਂ, ਏਦਾਂ ਸਾਡੇ ਪਿੰਡ ਦੇ ਬੰਦੇ ਏਦਾਂ ਨਹੀਂ ਕਰਦੇ।
ਤੁਹਾਡੀ ਇਹ ਭੱਟੀਆਂ ਜਿਹੜੇ ਜਿੰਨੇ ਵੀ ਨਿਵਾਸੀ ਤਕਰੀਬਨ ਸੈਂਕੜੇ ਸਾਥੀ ਇਕੱਠੇ ਹੋਏ, ਕੀ ਮੰਗ ਆ?
ਮੰਗ ਇਹ ਹੈ ਕਿ ਇਹ ਜਿਹੜੇ ਜਿਸ ਤਰ੍ਹਾਂ ਅੰਬੇਦਕਰ ਭਵਨ ਪਹਿਲਾਂ ਸੀ ਪੰਚਾਇਤ ਦੇ ਅੰਡਰ ਸੀਗਾ, ਇਸੇ ਤਰੀਕੇ ਨਾਲ ਪੰਚਾਇਤ ਦੇ ਅੰਡਰ ਰਹਿਣਾ ਚਾਹੀਦਾ, ਉਹਦੀ ਦੇਖ ਦੇਖ ਵਿੱਚ ਰਹਿਣਾ ਚਾਹੀਦਾ ਹੈ, ਨਾ ਕਿ ਕਿਸੇ ਹੋਰ ਵਿੱਚ।
ਠੀਕ ਆ।
ਹਾਂ।
ਇਹ ਵੀ ਸਰਪੰਚ ਹੀ ਸੀ।
ਠੀਕ ਹੈ। ਇਸ ਹਾਂ, ਸਾਡੇ ਨਾਲ ਸਾਬਕਾ ਸਰਪੰਚ ਸਾਹਿਬ ਆ। ਹਾਂਜੀ ਸਰ, ਜੈ ਭੀਮ, ਜੈ ਭਾਰਤ।
ਜੈ ਭਾਰਤ ਜੀ।
ਕੀ ਕਹਿਣਾ ਚਾਹੁੰਦਾ, ਕੀ ਮਸਲਾ ਬਣ ਗਿਆ ਕਿ ਇੰਨੇ ਸਾਥੀ?
ਇਹ ਮਸਲਾ ਸਾਡਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਨਾਂ ਤੇ ਸਾਡਾ ਇਹ ਪੈਲਸ ਹੈ। ਇਹ ਜਿਹੜੇ ਪੈਲਸ ਦੀ ਜੋ ਇਹਦੇ ਤੇ ਖਰਚਾ ਹੋਇਆ, ਜੋ ਇਹ ਜ਼ਮੀਨ ਹੈ ਇਹ ਪੰਚਾਇਤ ਦੀ ਹੈ ਔਰ ਇਹ ਜ਼ਮੀਨ ਸਾਡੇ ਪਿੰਡ ਦੀ ਐਕਵਾਇਰ ਹੋਈ ਸੀ, ਸਰਕਾਰ ਨੇ ਐਕਵਾਇਰ ਕੀਤੀ ਸੀ ਟ੍ਰੀਟਮੈਂਟ।
ਪੈਸਾ ਕਿਹਦਾ ਲੱਗਿਆ ਇੱਥੇ?
ਪੈਸਾ ਪਿੰਡ ਦੀ ਪੰਚਾਇਤ ਦਾ ਪੈਸਾ ਹੈ। ਪਿੰਡ ਦੀ ਜ਼ਮੀਨ ਟ੍ਰੀਟਮੈਂਟ ਪਲਾਂਟ ਲਾਉਣ ਵਾਸਤੇ ਐਕਵਾਇਰ ਕੀਤੀ ਗਈ ਸੀ ਸਰਕਾਰ ਵੱਲੋਂ। ਉਹ ਜ਼ਮੀਨ ਦਾ ਪੈਸਾ ਜਿਹੜਾ ਪੰਚਾਇਤ ਦਾ ਸੀ ਉਹ ਸਾਡੇ ਅਕਾਊਂਟ 'ਚ ਆਇਆ ਸੀ। ਉਸ ਪੈਸੇ ਦੇ ਨਾਲ ਇਹ ਪੈਲਸ ਬਣਿਆ। ਹੁਣ ਇਸ ਪੈਲਸ ਦੇ ਉੱਤੇ ਹੁਣ ਪੰਚਾਇਤਾਂ ਭੰਗ ਹੋਣ ਕਾਰਨ ਸਰਕਾਰ ਦੇ ਗੈਰ ਜ਼ਿੰਮੇਦਾਰ ਕੁਝ ਬੰਦੇ ਧੱਕੇ ਨਾਲ ਸਰਕਾਰ ਦੀ ਧੌਂਸ ਦਿਖਾ ਕੇ ਇਸ ਪੈਲਸ ਤੇ ਕਬਜ਼ਾ ਕਰਨਾ ਚਾਹੁੰਦੇ ਆ, ਤਾਂ ਕਿ ਜਿਹੜੀ ਕੋਈ ਇੱਥੇ ਇਨਕਮ ਹੈ ਜਾਂ ਕੁਝ ਹੋਰ ਹੈਗਾ ਵੀ ਉਹ ਸਾਰਾ ਆਪਣੇ ਆਪ ਅਸੀਂ ਹਥਿਆ ਸਕੀਏ। ਸੋ ਕਿਉਂਕਿ ਉਹ ਬੰਦੇ ਬਾਹਰ ਦੇ ਨੇ, ਅਨਆਥੋਰਾਈਜ਼ਡ ਬੰਦੇ ਨੇ, ਕੋਈ ਸਰਕਾਰ ਤੋਂ ਕੋਈ ਪ੍ਰਬੰਧਕ ਤੋਂ ਕੋਈ ਆਰਡਰ ਪਾਸ ਨਹੀਂ ਹੈਗਾ ਵੀ ਉਹ ਬੰਦਾ ਇੱਥੇ ਬੈਠ ਸਕਦਾ।
ਇੱਥੇ ਦੇ ਜਿਹੜੇ ਲੋਕਲ ਸਾਥੀ ਸੀਗੇ ਉਹਨਾਂ ਨੂੰ ਆਮ ਆਦਮੀ ਪਾਰਟੀ, ਕੀ ਸੱਚ ਆ ਕਿ ਆਮ ਆਦਮੀ ਪਾਰਟੀ ਦੇ ਬੰਦੇ ਹੋ?
ਬਿਲਕੁਲ, ਉਹ ਆਮ ਆਦਮੀ ਪਾਰਟੀ ਦਾ ਬਲਾਕ ਮੌਜੂਦਾ ਬਲਾ- ਬਲਾਕ ਪ੍ਰੈਜ਼ੀਡੈਂਟ ਆ ਉਹ, ਅਦਿੱਤਿਆ ਜੈਨ ਉਹਦਾ ਨਾਮ ਆ, ਠੀਕ ਆ, ਜੱਸੀਆਂ ਦਾ ਰਹਿਣ ਵਾਲਾ। ਔਰ ਉਹ ਉਹਦੇ ਨਾਲ ਇੱਕ ਲੇਡੀ ਨਾਲ ਕਲਰਕ ਤੌਰ ਤੇ ਲੈ ਕੇ ਆਂਦਾ। ਉਹ ਲੋਕਾਂ ਨੂੰ ਨਹੀਂ ਸਾਡੇ ਨੂੰ ਪਸੰਦ ਵੀ ਤੁਸੀਂ ਸਾਡੇ ਪੈ ਇੱਥੇ ਪੈਲਸ ਕਿਉਂ ਤੁਸੀਂ ਚਲਾਓਗੇ, ਸਾਡੇ ਪਿੰਡ ਦੀ ਕਮੇਟੀ ਹੈਗੀ ਆ, ਸਾਡੇ ਪਿੰਡ ਦੀ ਜਿਹੜੇ ਸਾਬਕਾ ਸਰਪੰਚ ਹੈਗੇ ਆ, ਪੰਚਾਇਤ ਮੈਂਬਰ ਹੈਗੇ ਆ, ਵੀ ਉਹ ਹੀ ਇੱਥੇ ਆਥੋਰਾਈਜ਼ ਨੇ, ਉਹ ਚਲਾ ਸਕਦੇ।
ਸਰਪੰਚ ਸਾਹਿਬ, ਇੱਥੇ ਇਸ ਭਵਨ ਦੇ ਵਿੱਚ ਇਸ ਤੁਹਾਡੇ ਇਲਾਕੇ ਦੇ ਕਿਹੋ ਜਿਹੇ ਜਿਹੜੇ ਸਮਾਗਮ ਆ ਜਿਹੜੇ ਹੁੰਦੇ ਆ ਗਰੀਬ ਲੋਕਾਂ ਦੇ?
ਇੱਥੇ ਜਿਵੇਂ ਕੋਈ ਮਰਗ ਦਾ ਭੋਗ ਹੋ ਗਿਆ, ਜਿਵੇਂ ਵਿਆਹ ਸ਼ਾਦੀ ਹੋ ਗਈ, ਜਾਂ ਕਿਸੇ ਨੇ ਸਤਸੰਗ ਕਰਵਾਉਣਾ, ਜਾਂ ਹੋਰ ਕੋਈ ਧਾਰਮਿਕ ਪ੍ਰੋਗਰਾਮ ਜਿਹੜੇ ਆ, ਉਹ ਹਰ ਤਰ੍ਹਾਂ ਦਾ ਫੰਕਸ਼ਨ ਇੱਥੇ ਕੀਤਾ ਜਾਂਦਾ। ਹਰ ਹਰ ਇੱਕ ਸਮਾਜ ਦੇ ਹਰ ਇੱਕ ਕਾਸਟ ਦੇ ਬੰਦੇ ਨੂੰ ਬਿਲਕੁਲ ਥੋੜ੍ਹੇ ਜਿਹੇ ਪੈਸੇ ਲੈ ਕੇ ਉਹਦੀ ਰਿਸੀਵ ਕਰਕੇ ਦਿੱਤੀ ਜਾਂਦੀ ਆ। ਉਹੀ ਪੈਸੇ ਜਿਹੜੇ ਆ ਇੱਥੇ ਬੈਂਕ ਦੇ ਵਿੱਚ ਜਮ੍ਹਾਂ ਹੁੰਦੇ ਨੇ, ਉਹਦੇ ਨਾਲ ਹੀ ਇਸ ਪੈਲਸ ਦੀ ਡਿਵੈਲਪਮੈਂਟ ਕਰਦੇ ਆ।
ਤੇ ਜਿਸ ਦਿਨ ਦੇ ਇਹ ਸਾਥੀ ਇੱਥੇ ਬੈਠੇ ਆ, ਉਸ ਦਿਨ ਤੋਂ?
ਉਸ ਦਿਨ ਤੋਂ ਕਈ ਦਿਨ ਤਾਂ ਇਹਨਾਂ ਨੇ ਬੰਦ ਹੀ ਰੱਖਿਆ, ਤਾਲਾ ਹੀ ਲਾਈ ਰੱਖਿਆ ਵੀ ਅਸੀਂ ਆਪਣੇ ਕਬਜ਼ੇ 'ਚ ਲੈਣਾ। ਫਿਰ ਪ੍ਰਬੰਧਕ ਲੱਗਿਆ, ਪ੍ਰਬੰਧਕ ਨੇ ਪ੍ਰਬੰਧਕ ਤੋਂ ਚਾਬੀਆਂ ਇਹਨਾਂ ਨੇ ਲੈ ਲਈਆਂ ਤੇ ਹਾਲੇ ਤੱਕ ਚਾਬੀਆਂ ਇਹਨਾਂ ਕੋਲ ਹੀ ਨੇ, ਇਹੀ ਪ੍ਰਬੰਧ ਦੇਖਦੇ ਨੇ।
ਠੀਕ।
ਇਸ ਕਰਕੇ ਪਿੰਡ ਦੇ ਲੋਕਾਂ ਨੂੰ ਇਤਰਾਜ਼ ਆ, ਸੋ ਉਹਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਪਿਛਲੀ ਵਾਰ ਜਦੋਂ ਹੋਇਆ ਸੀ ਉਦੋਂ ਵੀ ਇਹ ਕਹਿੰਦਾ, ਇਹ ਕਹਿੰਦਾ ਮੇਰੇ ਵੱਲੋਂ ਭਾਵੇਂ ਸਾਰਾ ਪਿੰਡ ਮਰ ਜਾਵੇ, ਕਹਿੰਦਾ ਮੈਂ ਕੋਈ ਜ਼ਿੰਮੇਵਾਰ ਨਹੀਂ ਹੈਗਾ।
ਹੂੰ
ਠੀਕ ਹੈ, ਇੱਥੇ ਆਣ ਕੇ ਰੋਜ਼ ਮਾਹੌਲ ਖਰਾਬ ਕਰਦਾ, ਤੀਏ ਚੌਥੇ ਦਿਨ ਆ ਜਾਂਦਾ ਇਹ।
ਠੀਕ ਹੈ।
ਇਹਦੀ ਚੰਗੀ ਗੱਲ ਨਹੀਂ, ਇਹਨੂੰ ਤਾਂ ਪਿੰਡ 'ਚ ਨਹੀਂ ਕੋਈ ਵੀ ਪੁੱਛਦਾ ਇਹਨੂੰ।
ਨਹੀਂ, ਇੱਥੇ ਸਾਥੀਆਂ ਨੇ ਦੱਸਿਆ ਵੀ ਉਹਨਾਂ ਕੋਲ ਹਥਿਆਰ ਵੀ ਹੁੰਦੇ ਆ, ਕੀ ਸੱਚ ਗੱਲ ਆ?
ਹਾਂਜੀ ਹਾਂਜੀ, ਹਥਿਆਰ ਲੈ ਕੇ ਆਉਂਦੇ, ਬਾਜੀਗਰ ਡੇਰੇ ਦੇ ਮੁੰਡੇ ਹੁੰਦੇ ਆ ਨਾਲ, ਇਹਨਾਂ ਨੇ ਬਿਠਾਏ ਹੁੰਦੇ ਅੰਦਰ। ਇੱਕ ਇੱਥੇ ਦਾ ਬਾਂਗੜਾ ਹੈਗਾ, ਡੈਰੀਆਂ ਬੈਕ ਸਾਈਡ ਤੇ ਰਹਿੰਦਾ, ਉਹ ਇਹਨਾਂ ਦਾ ਚਮਚਾ ਬਾਹਲਾ ਬਣਿਆ ਹੋਇਆ ਆਮ ਪਾਰਟੀ ਦਾ। ਜਦੋਂ ਇੱਥੇ ਕਿਸੇ ਨੂੰ ਬੁਲਾਓ ਉਦੋਂ ਕੋਈ ਬੋਲਦਾ ਨਹੀਂ ਹੈਗਾ।
ਤੁਸੀਂ ਲੋਕਲ ਵਸਨੀਕ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਕਿ ਸਾਡੇ ਪਿੰਡ ਦੇ ਕੋਲੇ ਚਾਬੀਆਂ ਰਵੇ, ਪੰਚਾਇਤ ਦੇ ਕੋਲੇ ਰਵੇ, ਕੋਈ ਆਣ ਕੇ ਤੀਜਾ ਬੰਦਾ ਇੱਥੇ ਇੰਟਰਫੇਅਰ ਨਾ ਕਰੇ। ਜੇ ਤੀਜਾ ਬੰਦਾ ਕੋਈ ਇੰਟਰਫੇਅਰ ਕਰੂਗਾ, ਉਹ ਫਿਰ ਪਿੰਡ ਵਾਲੇ ਆਪ ਦੇਖਾਂਗੇ, ਉਹਦਾ ਜ਼ਿੰਮੇਵਾਰ ਉਹ ਖੁਦ ਹੋਊਗਾ, ਉਹਦੇ ਸੱਟ ਚੋਟ ਲੱਗੇ ਜਾਂ ਕੋਈ ਵੀ ਆ, ਕਿਉਂਕਿ ਸਾਡੇ ਪਿੰਡ ਦਾ ਮਾਹੌਲ ਖਰਾਬ ਹੁੰਦਾ ਆ।
ਹੁਣ ਜਿਹੜੇ ਇੱਥੇ ਬੈਠੇ ਸੀ ਕਿੱਥੇ ਗਏ ਹੋ?
ਇੱਕ ਛੇ ਪੰਚਾਇਤਾਂ ਇੱਥੇ ਬੈਠੀਆਂ ਆ, ਠੀਕ ਹੈ ਜੀ, ਛੇ ਪੰਚਾਇਤਾਂ ਦੇ ਉਹਨੂੰ ਬੋਲਣ ਦਾ ਨਹੀਂ ਪਤਾ ਹੈਗਾ, ਤੂੰ ਕਰਕੇ ਗੱਲ ਕਰਦਾ ਆ, ਤੂੰ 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 ਕਰਕੇ ਗੱਲ ਕਰਦਾ।
ਤੂੰ ਤੜਾ ਕਰਕੇ ਗੱਲ ਕਰ ਰਿਹਾ ਜੀ। ਉਹਨੂੰ ਜਿਹੜੀ ਲੇਡੀਜ਼ ਹੈ ਨਾ ਉਹਦੇ ਨਾਲ, ਉਹ ਤਾਂ ਐਦਾਂ ਕਹਿੰਦੀ ਕਿ ਤੁਸੀਂ ਇੱਥੇ ਸਾਰੇ ਦੋ ਨੰਬਰ ਦਾ ਕੰਮ ਕਰਦੇ ਹੋ ਤੇ ਗ੍ਰਾਂਟਾਂ ਤੁਸੀਂ ਖਾ ਰਹੇ ਹੋ, ਐਦਾਂ ਦੀ ਯਾਨੀ ਕਿ ਬੇਤੁਕੀਆਂ ਗੱਲਾਂ ਬਹੁਤ ਚੱਲ ਰਹੀਆਂ।
ਆਓ।
ਮਿੱਟੀ ਕਢਾ ਕਢਾ ਕੇ ਸਾਰੀ ਬਾਹਰ ਛੱਡਦਾ ਪਿਆ, ਬਾਅਦ ਚ ਮਿੱਟੀ ਵੇਚਣੀ ਹੋਈਆਂ ਨੇ, ਸਾਰੀ ਮਿੱਟੀ ਸਾਰੀ ਕਰਦੀ।
ਆ ਸਾਬਕਾ ਸਰਪੰਚ ਨੇ ਸਾਡੇ, ਇਹਨਾਂ ਦੇ ਵੀ
ਛੇ ਪੰਚਾਇਤਾਂ ਬੈਠੀਆਂ ਆ ਇਹਨਾਂ ਦੇ।
ਹਾਂਜੀ, ਸਾਡੇ ਨਾਲ ਸਾਬਕਾ ਸਰਪੰਚ ਨੇ, ਇਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜਾ ਭਵਨ ਆ ਉਹ ਇਹ ਬਣਿਆ ਪੂਰਾ।
ਬਿਆਨ ਲਓ ਜੀ।
ਆਓ ਜਾਣਦੇ। ਸਰ ਜੀ, ਕੀ ਮਾਮਲਾ ਬਣ ਗਿਆ?
ਮਾਮਲਾ ਹੈ ਜੀ, ਮੈਂ ਵੀਰ ਦਾ ਸਰਪੰਚ ਭੱਟੀਆਂ ਬੇਟ, ਸਾਬਕਾ ਸਰਪੰਚ। ਇਹ ਜਿਹੜਾ ਡਾਕਟਰ ਅੰਬੇਦਕਰ ਭਵਨ ਬਣਾਇਆ, ਇਹ ਸਾਰਾ ਮੇਰੀ ਮੌਜੂਦਗੀ 'ਚ ਬਣਿਆ ਜੀ। ਇਹ ਸਾਡੇ ਕੋਲ ਸਾਡੀ ਜ਼ਮੀਨ ਗੌਰਮੈਂਟ, ਇਹ ਗੌਰ ਪੰਚਾਇਤੀ ਜ਼ਮੀਨ ਸੀਗੀ।
ਹੂੰ ਇਹ ਸਰਕਾਰੀ ਜ਼ਮੀਨ ਆ ਕੀ? ਠੀਕ ਹੈ ਜੀ। ਤੇ ਪੈਸਾ ਵੀ ਪੰਚਾਇਤ ਤੇ ਹੀ ਲੱਗਿਆ?
ਸਾਡੇ ਕੋਲ ਪੈਸਾ ਸਾਡੀ ਪੰਚਾਇਤੀ ਜ਼ਮੀਨ ਅਕਵੇਅਰ ਹੋਈ ਸੀ। ਅਸੀਂ ਇੱਥੇ ਇਹਦਾ ਕੇਸ ਲੜਿਆ ਜੀ, ਹਾਈ ਕੋਰਟ 'ਚ ਵੀ ਲੜਿਆ, ਇੱਥੇ ਵੀ ਲੜਿਆ, ਬਹੁਤ ਚੌਦਾਂ ਪੰਦਰਾਂ ਸਾਲ, ਦੋ ਹਜ਼ਾਰ ਸਾਲ ਦਾ ਚੱਲਦਾ ਕੇਸ।
ਹੂੰ
ਪੰਦਰਾਂ ਵਜੇ ਕਲੀਅਰ ਹੋ ਗਿਆ, ਪੰਦਰਾਂ ਵਜੇ ਸਾਨੂੰ ਇਹਦੇ ਪੈਸੇ ਮਿਲ ਗਏ ਸੀਗੇ। ਉਹ ਪੈਸੇ ਚੱਕ ਕੇ ਅਸੀਂ ਭਵਨ ਬਣਾ ਦਿੱਤਾ।
ਹੂੰ
ਹੁਣ ਤੇ ਬਾਹਰਲੇ ਆਣ ਸਾਰਾ ਕਿਤੇ ਕਬਜ਼ਾ ਕਰਦੇ ਆ।
ਕੀ ਇੱਥੇ ਦੇ ਅ, ਸਾਥੀਆਂ ਦੇ ਕਹਿਣ ਮੁਤਾਬਕ ਗਰੀਬ ਲੋਕਾਂ ਦੇ ਬੱਚੀਆਂ ਦੇ ਵਿਆਹ ਤੇ ਭੋਗ ਦੇ ਸਮਾਗਮ ਇੱਥੇ ਹੁੰਦੇ ਆ?
ਹੁੰਦੇ ਆ ਜੀ, ਹੁੰਦੇ ਆ।
ਤੇ ਜਿੱਦਣ ਦੇ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਲੋਕ ਇੱਥੇ ਬੈਠੇ ਆ, ਉਦਣ ਦਾ ਕੀ ਹਾਲਾਤ ਹੈ ਇੱਥੇ ਦਾ?
ਉਦੋਂ ਦਾ ਹਾਲਾਤ ਉੱਤੇ ਵਿਗੜਿਆ ਹੀ ਉਦੋਂ ਦਾ, ਉਦੋਂ ਦਾ ਰੋਜ਼ ਝਗੜਾ ਹੀ ਚੱਲਦਾ ਇੱਥੇ।
ਠੀਕ ਹੈ ਜੀ।
ਇਹ ਜਦੋਂ ਵੀ ਜਦੋਂ ਮੈਂ ਸਰਪੰਚ ਰਿਹਾ, ਮੈਂ ਕੁੜੀਆਂ ਦੇ ਵਿਆਹ ਫ੍ਰੀ ਕਰਦਾ ਰਿਹਾ।
ਠੀਕ ਹੈ।
ਕੋਈ ਗਰੀਬ ਬੰਦਾ ਮੈਂ ਕੋਈ ਮੈਂ ਕਿਸੇ ਤੋਂ ਪੈਸਾ ਨਹੀਂ ਸੀ ਲੈਂਦਾ।
ਠੀਕ।
ਕਰਕੇ ਲੈ ਜਾਓ, ਕੋਈ ਗੱਲ ਨਹੀਂ, ਸਿਰਫ ਸਫਾਈ ਸਫੂਈ ਕਰਾ ਜਾਓ।
ਹੁਣ ਤੁਹਾਡੀ ਕੀ ਮੰਗ ਆ ਪ੍ਰਸ਼ਾਸਨ ਨੂੰ? ਕੀ ਕੰਪਲੇਂਟ ਕੀਤੀ ਹੈ ਇਸ ਗੱਲ ਦੀ?
ਕੰਪਲੀਟ ਉਹ ਲਿਖਦੇ ਬੰਦੇ ਕਰਨਗੇ ਹੁਣ।
ਅੱਛਾ ਜੀ, ਠੀਕ ਓਕੇ। ਆਜੋ ਆਪਾਂ ਕੈਮਰਾਮੈਨ ਨੂੰ ਕਹੂੰਗਾ, ਜਾਣਦੇ ਹਾਂ ਵੀ ਇਸ ਮਾਮਲੇ ਦੇ ਵਿੱਚ ਸਾਡੇ ਨਾਲ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਸਕੱਤਰ ਬਲਵਿੰਦਰ ਬਿੱਟਾ ਜੀ, ਉਹ ਵੀ ਅੱਜ ਇਸ ਮਾਮਲੇ ਨੂੰ ਦੇਖ ਕੇ ਉਹਨਾਂ ਨੂੰ ਵੀ ਮੈਂ ਸੁਣਿਆ ਵੀ ਇਮੀਡੀਏਟਲੀ ਪਤਾ ਚੱਲਿਆ ਕਿ ਬਹੁਜਨ ਸਮਾਜ ਦੇ ਜਿਹੜੇ ਗਰੀਬ ਲੋਕ ਆ ਉਹਨਾਂ ਨਾਲ ਧੱਕਾ ਹੋ ਰਿਹਾ।
ਤੁਸੀਂ ਆਓ ਉਧਰ, ਉਧਰ ਆਓ ਤੁਸੀਂ।
ਤੇ ਜਿਵੇਂ ਕਿ ਤੁਸੀਂ ਜਾਣਦੇ ਹੋ, ਬਹੁਜਨ ਸਮਾਜ ਪਾਰਟੀ ਹਮੇਸ਼ਾ ਹੀ ਗਰੀਬ ਲੋਕਾਂ ਦੇ ਨਾਲ ਖੜਦੀ ਆ, ਤੇ ਮੈਨੂੰ ਲੱਗਦਾ ਘਰੇਲੂ ਡਰੈਸ ਦੇ ਵਿੱਚ ਹੀ ਬਲਵਿੰਦਰ ਬਿੱਟਾ ਜੀ ਇੱਥੇ ਇਮੀਡੀਏਟਲੀ ਪਹੁੰਚੇ ਆ। ਆਓ ਉਹਨਾਂ ਕੋਲ ਜਾਣਕਾਰੀ ਪ੍ਰਾਪਤ ਕਰਦੇ ਆ ਕੀ ਮਾਮਲਾ। ਹਾਂਜੀ ਬਿੱਟਾ ਜੀ, ਜੈ ਭੀਮ ਜੈ ਭਾਰਤ ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਮਾਮਲਾ ਬਣ ਗਿਆ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਤੁਹਾਡੇ ਚੈਨਲ ਰਾਹੀਂ, ਕਿਉਂਕਿ ਜਿਹੜਾ ਇੱਥੇ ਦਾ ਮਾਹੌਲ ਹੈ, ਸਰਕਾਰ ਦੀ ਸਹਾਇਤਾ ਤੇ ਕੋਈ ਆਮ ਆਦਮੀ ਪਾਰਟੀ ਦਾ ਕੋਈ ਇੰਚਾਰਜ ਹੈ ਲੱਗਿਆ ਬਣਿਆ ਹੋਇਆ, ਤੇ ਨਾ ਆਦਿੱਤਿਆ ਜੈਨ ਹੈ, ਉਹ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਆਮ ਆਦਮੀ ਪਾਰਟੀ ਵਿਧਾਨ ਸਭਾ ਗਿੱਲ ਦਾ ਇੰਚਾਰਜ ਹਾਂ, ਪਰ ਉਹ ਇਸ ਪਿੰਡ ਦਾ ਮਾਹੌਲ ਖਰਾਬ ਕਰਨ ਤੇ ਸਰਕਾਰ ਦੀ ਸ਼ਹਿ ਤੇ ਲੱਗਿਆ ਹੋਇਆ। ਪਰ ਪਿੰਡ ਦੇ ਲੋਕਾਂ ਦੀਆਂ ਗੱਲਾਂ ਸੁਣਨ ਤੋਂ ਬਾਅਦ ਉਹਨੇ ਇੱਕੋ ਗੱਲ ਕਹੀ ਆ ਵੀ ਇੰਚਾਰਜ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ, ਵੱਖ-ਵੱਖ ਪਾਰਟੀਆਂ ਦੇ ਇੰਚਾਰਜ ਕਈ ਲੱਗੇ ਹੋਏ ਆ, ਲੇਕਿਨ ਤੂੰ ਰਾਜਨੀਤਿਕ ਤੌਰ ਤੇ ਇੰਚਾਰਜ ਲੱਗਿਆ, ਲੇਕਿਨ ਸਰਕਾਰੀ ਕੰਮ ਦੇ ਵਿੱਚ ਤੇਰਾ ਦਖਲ ਨਹੀਂ ਹੋ ਸਕਦਾ।
ਜੀ। ਬਿੱਟਾ ਜੀ, ਬਾਹਰ ਅਸੀਂ ਲੋਕਾਂ ਕੋਲ ਜਾਣਕਾਰੀ ਲਈ, ਉਹ ਕਹਿੰਦੇ ਵੀ ਇਹ ਜਿਹੜੇ ਲੋਕ ਆ, ਇਹ ਸ਼ਰੇਆਮ ਲੋਕਾਂ ਨੇ ਕਿਹਾ ਸੀ, ਰਿਕਾਰਡਿੰਗ ਕੀਤਾ ਵੀ ਪਖੰਡ ਕਰਦੇ ਆ, ਵੀ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਬਹੁਜਨ ਸਮਾਜ ਦੇ ਲੋਕਾਂ ਨੇ ਜਿਤਾਈਆਂ, ਅੱਜ ਅਗਰ ਉਹ ਇੱਥੇ ਆ ਕੇ ਬਹਿ ਵੀ ਗਏ ਤੇ ਇਹਨਾਂ ਨੂੰ ਇਤਰਾਜ਼ ਕੀ ਆ?
ਦੇਖੋ, ਜਦੋਂ ਆਪਣਿਆਂ ਨੂੰ ਛੱਡ ਕੇ ਗੈਰਾਂ ਨੂੰ ਚੁਣਦੇ ਆ ਤੇ ਫਿਰ ਹਾਲਾਤ ਇਦਾਂ ਦੇ ਪੈਦਾ ਹੁੰਦੇ ਆ। ਇਹ ਹਾਲਾਤ ਪੈਦਾ ਹੋਣੇ ਹੀ ਆ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਸਪਸ਼ਟ ਲਫ਼ਜ਼ਾਂ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਵੀ ਐਂਟੀ ਸ਼ਡਿਊਲ ਕਾਸਟ ਹੈ, ਐਂਟੀ ਸ਼ਡਿਊਲ ਕਾਸਟ ਹੈ, ਕਿਉਂਕਿ ਚਾਹੇ ਕਿਸੇ ਵੀ ਭਵਨ ਦਾ ਮੁੱਦਾ ਹੋਵੇ, ਨੌਕਰੀਆਂ ਦੀ ਗੱਲ ਹੋਵੇ, ਕਿਉਂਕਿ ਉਹ ਨਹੀਂ ਚਾਹੁੰਦੇ ਵੀ ਇਹ ਲੋਕ ਆ ਜਿਹੜੇ ਇਹ ਤਰੱਕੀ ਕਰਨ ਜਾਂ ਇਹ ਵੀ ਰਾਜ ਭਾਗ ਦੇ ਵਿੱਚ ਸ਼ਾਮਲ ਹੋਣ। ਇਸ ਕਰਕੇ ਉਹਨਾਂ ਨੂੰ ਹੁਣ ਪਤਾ ਲੱਗ ਗਿਆ, ਲੋਕ ਸਭਾ ਦੇ ਇਲੈਕਸ਼ਨਾਂ ਦੇ ਦੌਰਾਨ ਉਹਨਾਂ ਦੀ ਪੰਜਾਬ ਦੇ ਅੰਦਰ ਕਰਾਰੀ ਹਾਰ ਹੋਈ ਹੈ।
ਕਿਉਂਕਿ ਉਹ ਹਾਰ ਦਾ ਵੀ ਬਦਲਾ ਲੈਣਾ ਚਾਹੁੰਦੇ ਆ ਲੋਕਾਂ ਤੋਂ। ਆਪਣੀ ਡਿਕਟੇਟਰਸ਼ਿਪ ਦੀ ਸਰਕਾਰ ਨੂੰ ਚਲਾ ਕੇ ਲੋਕਾਂ ਤੇ ਡਿਕਟੇਟਰਸ਼ਿਪ ਵਾਲਾ ਰਾਜ ਕਾਇਮ ਕਰਨਾ ਚਾਹੁੰਦੇ ਆ। ਉਹਦੀ ਤਾਜ਼ਾ ਉਦਾਹਰਨ ਆ ਇਸ ਬੰਦੀ ਹੈ, ਜਦ ਕਿ ਇੱਥੇ ਦੀ ਗ- ਗ੍ਰਾਮ ਪੰਚਾਇਤ ਆ ਔਰ ਆਲੇ ਦੁਆਲੇ ਦੀਆਂ ਪੰਚਾਇਤਾਂ ਛੇ ਸਰਪੰਚ ਬੈਠੇ ਆ, ਉਹ ਆਪਣੀ ਪ੍ਰਬੰਧਕ ਕਮੇਟੀ ਬਣਾ ਸਕਦੇ ਆ, ਲੇਕਿਨ ਸਰਕਾਰ ਦੀ ਸ਼ਹਿ ਤੋਂ ਬਿਨਾਂ ਕੋਈ ਵੀ ਇਦਾਂ ਦਾ ਕੋਈ ਕੰਮ ਨਹੀਂ ਕਰਦਾ, ਕਿਉਂਕਿ ਜਿਹੜਾ ਅ- ਅਦਿੱਤਿਆ ਜੈਨ ਆ ਉਹਨੂੰ ਸਰਕਾਰ ਦੀ ਸ਼ਹਿ ਆ। ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਜਿਹਨੇ ਵੀ ਕਿਤੇ ਵੀ ਪਿੰਡ ਦਾ, ਕਿਸੇ ਵੀ ਸ਼ਹਿਰ ਦਾ, ਕਿਸੇ ਮੁਹੱਲੇ ਦਾ, ਕਿਸੇ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਜਿਹਨੇ ਵੀ ਕੋਸ਼ਿਸ਼ ਕੀਤੀ ਆ, ਚਾਹੇ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤੀ ਵਿਸ਼ੇਸ਼ ਦਾ ਕਿਉਂ ਨਾ ਹੋਵੇ, ਕਿਸੇ ਵੀ ਸਰਕਾਰ ਦੇ ਸ਼ਹਿ ਤੇ ਕਿਉਂ ਨਾ ਹੋਵੇ, ਪਰ ਉਹਨਾਂ ਨੂੰ ਮੇਨ ਪਾਵਰ ਆ, ਜਨ ਸਮੂਹ ਆ ਜਿਹੜਾ, ਉਹਨੂੰ ਸਭ ਸਿਖਾ ਦਿੰਦਾ।
ਬਿੱਟਾ ਜੀ, ਤੁਸੀਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਸਕੱਤਰ ਹੋ ਤੇ ਇਹ ਵੀ ਏਰੀਆ ਜਿਹੜਾ ਗਿੱਲ ਵਿਧਾਨ ਸਭਾ ਤੁਹਾਡੇ ਅੰਦਰ ਹੀ ਆ। ਬਹੁਜਨ ਸਮਾਜ ਪਾਰਟੀ ਦਾ ਕੀ ਸਟੈਂਡ ਹੈ?
ਬਹੁਜਨ ਸਮਾਜ ਪਾਰਟੀ ਦੋ ਹਜ਼ਾਰ ਤਿੰਨ ਦਾ ਜਿਹੜਾ ਹੁੰਦਾ, ਅ, ਬਹੁਜਨ ਸਮਾਜ ਪਾਰਟੀ ਨੇ ਦੋ ਹਜ਼ਾਰ ਤਿੰਨ ਦੇ ਅੰਦਰ ਵੀ ਇੱਥੇ ਇੱਕ ਇਦਾਂ ਦੀ ਸਮੱਸਿਆ ਖੜੀ ਹੋਈ ਸੀ। ਉਹ ਵੀ ਬਹੁਜਨ ਸਮਾਜ ਪਾਰਟੀ ਨੇ ਬੜੀ ਦਿਆਨਤਦਾਰੀ ਔਰ ਇਮਾਨਦਾਰੀ ਨਾਲ ਉਹ ਉਹ ਜਿਹੜਾ ਉਹ ਲੜਾਈ ਆ ਜਿੱਤੀ ਆ। ਤੇ ਜੇ ਅੱਜ ਵੀ ਜੇ ਇਦਾਂ ਦੀ ਕੋਈ ਦੋ ਹਜ਼ਾਰ ਤਿੰਨ ਵਾਲੀ ਸਥਿਤੀ ਇੱਥੇ ਖੜੀ ਹੁੰਦੀ ਆ ਤੇ ਬਹੁਜਨ ਸਮਾਜ ਪਾਰਟੀ ਇਸ ਪਿੰਡ ਦੇ ਨਾਲ ਪੂਰੀ ਚਟਾਨ ਦੀ ਤਰ੍ਹਾਂ ਖੜੀ ਆ ਔਰ ਇਸ ਪਿੰਡ ਦਾ ਮਾਹੌਲ ਨਹੀਂ ਖਰਾਬ ਕਰਨ ਦਿਆਂਗੇ ਕਿਸੇ ਨੂੰ।
ਬਾਬਾ ਜੀ, ਤੁਸੀਂ ਇਸ ਏਰੀਏ ਦੇ ਰਹਿਣੇ ਵਾਲੇ ਹੋ?
ਹਾਂਜੀ।
ਬਾਬਾ ਜੀ, ਵੀ ਇੱਥੇ ਐਮਐਲਏ ਜਿਹੜਾ ਗਿੱਲ ਵਿਧਾਨ ਸਭਾ ਕੌਣ ਆ, ਕਿਹੜੀ ਪਾਰਟੀ ਦਾ?
ਇੱਥੇ ਤਾਂ ਆਪਣੀ ਪਾਰਟੀ ਦਾ ਇਹੀ ਆ ਮੈਂ
ਹਾਂਜੀ,
ਆਮ ਆਦਮੀ ਪਾਰਟੀ ਦਾ ਜੀਵਨ ਸਿੰਘ ਸੰਗੋਵਾਲ।
ਹਾਂ, ਜੀਵਨ ਸਿੰਘ ਸੰਗੋਵਾਲ। ਤਾਂ ਇੱਥੇ ਤਕਰੀਬਨ ਅਗਰ ਟੋਟਲ ਬਿਊਰਾ ਦੇਖਦੇ ਆ ਤਾਂ ਬਹੁ ਗਿਣਤੀ ਜਿਹੜੀ ਐਸੀ ਸਮਾਜ ਦੀ ਆ ਗਿੱਲ ਵਿਧਾਨ ਸਭਾ 'ਚ। ਤਕਰੀਬਨ ਮੈਨੂੰ ਲੱਗਦਾ ਵੀ ਜਿੱਥੇ ਦੋ ਸੌ ਬਿਆਸੀ ਤਿਰਾਸੀ ਬੂਥ ਆ ਤਾਂ ਸਾਰੇ ਬੂਥਾਂ ਤੇ ਐਸੀ ਸਮਾਜ ਦੀ, ਤਾਂ ਲੋਕਾਂ ਦੇ ਕਹਿਣ ਮੁਤਾਬਕ ਐਸੀ ਸਮਾਜ ਨੇ ਹੀ ਉਹਨੂੰ ਇਹ ਰਿਜ਼ਰਵ ਸੀਟ ਆ ਸ਼ਾਇਦ, ਰਿਜ਼ਰਵ ਸੀਟ ਦਾ ਬੰਦਾ ਤੇ ਫਿਰ ਤੁਹਾਡੇ ਨਾਲ ਧੱਕਾ ਕਰਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਬਾਕੀ ਜੇ ਆਪਾਂ ਬਾਕੀ ਜੇ ਅਸੀਂ ਆਪਣੇ ਪਿੰਡ ਦੀ ਗੱਲ ਕਰੀਏ, ਆਪਣੇ ਪਿੰਡ ਲੈਵਲ ਦੀ, ਤਾਂ ਮੈਨੂੰ ਲੱਗਦਾ ਕਿ ਨੱਬੇ ਪਰਸੈਂਟ ਆਪਣੇ ਐਸਸੀ ਸਮਾਜ ਆ ਸਾਡੇ ਪਿੰਡ ਦੇ ਰਿਜ਼ਰਵ।
ਠੀਕ ਨਹੀਂ, ਉਹ ਐਸੀ ਸਮਾਜ ਦਾ ਐਮਐਲਏ ਹੋ ਕੇ ਤੁਹਾਡੇ ਹੀ ਸਮਾਜ ਨੇ ਉਹਨੂੰ ਜਿਤਾਇਆ ਪੂਰੀ ਗਿੱਲ ਵਿਧਾਨ ਸਭਾ, ਅੱਜ ਤੁਹਾਡੇ ਨਾਲ ਹੀ ਧੱਕਾ ਹੋ ਰਿਹਾ, ਉਹ ਕੀ ਕਹਿਣਾ ਚਾਹੁੰਦੇ ਤੁਸੀਂ?
ਉਹ ਜੀ ਜੈਨ ਸਾਹਿਬ ਨੂੰ ਪਤਾ ਹੋਣਾ ਵੀ ਧੱਕਾ ਕਾਹਤੋਂ ਕਰਾਉਂਦਾ ਪਿਆ ਉਹ।
ਠੀਕ ਹੈ, ਨਹੀਂ ਉਹ ਤਾਂ ਐਮਐਲਏ ਦੀ ਸ਼ਹਿ ਤੇ ਆ ਨਾ, ਕਹਿੰਦਾ ਵੀ ਐਮਐਲਏ ਨੂੰ, ਐਮਐਲਏ ਦਾ ਨਾਂ ਲੈਂਦਾ ਤੁਹਾਡੇ ਸਾਥੀਆਂ ਦੇ ਕਹਿਣ ਮੁਤਾਬਕ।
ਬਿਲਕੁਲ ਐਮਐਲਏ ਸ਼ਹਿਰ ਤੇ ਪੂਰਾ ਉਹ ਬਿਲਕੁਲ ਬਿਲਕੁਲ ਉਹ ਕਹਿੰਦਾ ਜੀ ਜੋ ਮੈਂ ਕਰਨਾ ਉਹੀ ਮੈਂ ਹੀ ਕਰਨਾ ਵਾ ਬਸ। ਅਸੀਂ ਕਹਿੰਦੇ ਵੀ ਪਿੰਡ ਦੀ ਪੰਚਾਇਤ ਕਰੇ, ਸੱਤ ਮੈਂਬਰ ਆ, ਸਰਪੰਚ ਆ, ਬਲਾਕ ਸੰਮਤੀ ਮੈਂਬਰ ਆ, ਮੇਰੇ ਡੈਡੀ ਫਾਦਰ ਸਾਹਿਬ, ਅਸੀਂ ਦਸ ਸਾਲ ਸਰਪੰਚ ਰਹੇ, ਸਰਪੰਚ ਵੀਰ ਦਾ ਜੀ ਸਾਰਾ ਕੁਝ ਬਣਾਇਆ ਵੀ ਅਸੀਂ।
ਹੂੰ ਜੀ
ਅਸੀਂ ਸਮਾਂ ਕੇ ਕਹਿ ਸਕਦੇ ਭਾਈ ਸਾਨੂੰ ਚਾਹੀਦਾ ਜੇ ਅਸੀਂ ਇੱਦਾਂ ਕਰਨਾ, ਪਰ ਇੱਦਾਂ ਦਾ ਕੁਝ ਨਹੀਂ ਆ।
ਠੀਕ ਹੂੰ
ਸਾਨੂੰ ਇਹ ਵੀ ਕੰਮ ਵਧੀਆ ਹੋਵੇ ਇੱਥੇ, ਕੋਈ ਚੰਗਾ ਬੰਦਾ ਹੋਵੇ, ਕੰਮ ਕਰੇ, ਕੰਮ ਵਧੀਆ ਕਰਾਵੇ। ਜੋ ਜੈਨ ਕਹਿੰਦਾ ਵੀ ਮੈਂ ਉਹ ਇੱਥੇ ਕਰਾਉਣਾ, ਜਾਂ ਉਹ ਕਹਿੰਦਾ ਮੈਂ ਅੱਜ ਆਪਣੇ ਕਹਿੰਦਾ ਵੀ ਸਫਾਈ ਕਰਾਈ ਆ, ਸਫਾਈ ਤਾਂ ਮੰਨ ਲਓ ਪੈਸੇ ਪਏ ਆ, ਸਫਾਈ ਤਾਂ ਜਿਹੜਾ ਮਰਜ਼ੀ ਕਰਵਾ ਸਕਦਾ ਵਾ।
ਠੀਕ ਠੀਕ।
ਹਾਂਜੀ ਹਾਂਜੀ।
ਸਾਥੀਓ, ਤੁਸੀਂ ਇੱਥੇ ਪ੍ਰਸ਼ਾਸਨ ਦੇ ਇੱਕ ਸਾਥੀ ਸੀਗੇ, ਮੈਨੂੰ ਲੱਗਦਾ ਸ਼ਾਇਦ ਚਲੇ ਗਏ।
ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ ਵਾਂ। ਮੈਂ ਜੈਨ ਸਾਹਿਬ ਨੂੰ ਇਹ ਕਹਿਣਾ, ਜੇ ਤੂੰ ਕੰਮ ਕਰਾਉਣਾ ਵਾ, ਆਪਣੇ ਆਮ ਆਦਮੀ ਪਾਰਟੀ ਆ, ਉਹ ਤੋਂ ਗਰਾਂਟਾਂ ਲੈਣ, ਅਹ ਆਪਣੇ ਐਮਐਲਏ ਸਾਹਿਬ ਤੋਂ ਗ੍ਰਾਂਟ ਲੈ ਕੇ ਪੰਜ ਦਸ ਲੱਖ ਦੀ ਇੱਥੇ ਪਿੰਡ ਤੇ ਲਾਣ, ਵਧੀਆ ਕੰਮ ਕਰਾਉਣ। ਪਰ ਜਿਹੜਾ ਪਿੰ- ਪਿੰਡ ਦਾ ਪੈਸਾ ਪਿਆ ਉਹ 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 ਤਾਂ ਜਿਹੜਾ ਮਰਜ਼ੀ ਲਾ ਸਕਦਾ ਜੀ।
ਹੂੰ।
ਬਸ ਇਹੀ ਕਹਿਣਾ ਚਾਹੁੰਦਾ ਜੀ।
ਪ੍ਰਸ਼ਾਸਨ ਦੇ ਸਾਥੀ ਇੱਥੇ ਸੀਗੇ, ਮੈਨੂੰ ਲੱਗਦਾ ਪੁਲਿਸ ਮੁਲਾਜ਼ਮ ਆਏ ਹੋਏ ਸੀਗੇ। ਸਾਥੀਓ, ਤੁਸੀਂ ਦੇਖ ਰਹੇ ਹੋ ਕਿ ਲੁਧਿਆਣੇ ਦੇ ਵਿੱਚ ਪਿੰਡ ਭੱਟੀਆਂ, ਜਿੱਥੇ ਕਿ ਲੋਕਲ ਵਸਿੰਦਿਆਂ ਦੇ ਕਹਿਣ ਦੇ ਮੁਤਾਬਕ ਵੀ ਇੱਥੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਨਾਮ ਦੇ ਉੱਤੇ ਜਿਹੜਾ ਪਿੰਡ ਦੀ ਪੰਚਾਇਤ ਦੇ ਉੱਪਰ ਭਵਨ ਬਣਿਆ, ਉੱਥੇ ਆਮ ਆਦਮੀ ਪਾਰਟੀ ਦੇ ਕੁਝ ਵਲੰਟੀਅਰਾਂ ਵੱਲੋਂ ਜਿਹੜਾ ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਆਓ ਦੇਖਦੇ ਹਾਂ ਕਿ ਉਹਨਾਂ ਦੇ ਮੁਤਾਬਕ ਜਿਹੜੀ ਉਹ ਕੰਪਲੇਂਟ ਆ ਕਰਵਾਈ ਜਾ ਰਹੀ ਆ। ਤੇ ਪਿੰਡ ਦੇ ਛੇਆਂ ਪੰਚਾਇਤਾਂ ਇਕੱਠੀਆਂ ਹੋਈਆਂ, ਬਲਾਕ ਸੰਮਤੀ ਮੈਂਬਰ ਇੱਥੇ ਪਹੁੰਚੇ ਹੋਏ ਨੇ। ਉਹਨਾਂ ਨੂੰ ਕਦਾ ਵੀ ਇਹ ਬਰਦਾਸ਼ਤ ਨਹੀਂ ਹੈਗਾ ਕਿ ਬਾਹਰੋਂ ਏਰੀਏ ਤੋਂ ਆ ਕੇ ਕੋਈ ਸਾਥੀ ਇੱਥੇ ਆ ਕੇ ਕਬਜ਼ਾ ਕਰੇ ਜਾਂ ਪ੍ਰਬੰਧ ਚਲਾਵੇ। ਉਹਨਾਂ ਦੀ ਕਹਿਣ ਦੀ ਮੰਗ ਆ ਵੀ ਸਾਡੇ ਏਰੀਏ ਦਾ ਹੀ ਬੰਦਾ ਜਿਹੜਾ ਹੋਣਾ ਚਾਹੀਦਾ। ਸੋ ਉੱਥੇ ਸਾਥੀ ਪ੍ਰਬੰਧ ਚਲਾਉਣ ਤੇ ਇੱਕ ਮਿੰਟ ਵੀ ਮਤਲਬ ਜਿਹੜੇ ਲੋਕ ਆ ਉਹ ਨਹੀਂ। ਆਓ ਆਪਾਂ ਸਾਥੀਆਂ ਨਾਲ ਹੋਰ ਗੱਲ ਕਰਦੇ ਹਾਂ।
ਸਾਡੇ ਪਿੰਡ ਦੇ ਹੀ ਹੈ ਇਹ, ਸਾਰਾ ਕੁਝ ਬਣੂਗਾ।
ਹਾਂਜੀ, ਸਤਿ ਸ਼੍ਰੀ ਅਕਾਲ।
ਇਹ ਗੱਲ ਕਰੋ ਤੁਸੀਂ ਵੀ ਸਾਡੇ ਇਹ ਆ ਕੇ ਬਾਹਰਲੇ ਆਮ ਆਦਮੀ ਪਾਰਟੀ ਦਾ ਬੰਦਾ ਮਾਹੌਲ ਖਰਾਬ ਕਰੇ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਅੱਜ ਦੇ ਮਾਹੌਲ?
ਸਾਡੇ ਨਾ ਅ, ਭੱਟੀਆਂ ਪਿੰਡ ਦੀ ਜ਼ਮੀਨ ਆ, ਜਿੱਦਾਂ ਹੁਣ ਕਿ ਆ ਕੇ ਐਮਐਲਏ ਜੀ ਭੇਜਦੇ ਆ ਨਾ ਕਿਸੇ ਨੂੰ ਵੀ, ਐਮਐਲਏ ਨੇ ਢਾਈ ਸਾਲਾਂ ਦਾ ਆ ਕੇ ਕਿਸੇ ਨੇ ਕੁਛ ਨਹੀਂ ਦੇਖਿਆ। ਜੱਸੀਆਂ ਜਿਹੜਾ ਇੰਨਾ ਗੰਦ ਪਿਆ, ਇੰਨਾ ਮੁਸ਼ਕਾਂ ਦਾ, ਉੱਥੋਂ ਉਲਟੀਆਂ ਆਉਂਦੀਆਂ, ਉੱਥੇ ਨਹੀਂ ਗੰਦ ਦਿਸਿਆ, ਇੱਥੇ ਅੰਦਰ ਆ ਕੇ ਗੰਦ ਦਿਸ ਗਿਆ ਇਹਨਾਂ ਨੂੰ। ਇਹ ਆ ਇੱਥੇ ਜਿਹੜਾ ਸੁਧਾਰ ਕਰਦੇ, ਉੱਥੇ ਸੁਧਾਰ ਕਰ ਲੈਣਾ। ਸਾਰਾ ਇੰਨਾ ਪੂਰਾ ਲੁਧਿਆਣਾ ਗੰਦ ਨਾਲ ਭਰਿਆ ਵਾ, ਰੇਲਵੇ ਸਟੇਸ਼ਨ ਹੋ ਗਿਆ, ਹੋਰ ਕਿਤੇ ਹੋ ਗਿਆ। ਐ- ਇੰਨੀ ਵਾਰੀ ਅਸੀਂ ਗਏ ਢਾਈ ਸਾਲਾਂ ਚ, ਇੱਕ ਵਾਰੀ ਵੀ ਇੱਥੇ ਗੇੜਾ ਨਹੀਂ ਮਾਰਿਆ। ਸੁਧਾਰ ਚਾਹੁੰਦੇ ਆ।
ਸਾਥੀਓ, ਤੁਸੀਂ ਵਿਊ ਸਾਰਿਆਂ ਦੇ ਜਾਣੇ। ਆਪਾਂ ਦੇਖਦੇ ਹਾਂ ਕਿ ਪਿੰਡ ਭੱਟੀਆਂ ਦੇ ਜਿਹੜੇ ਮੋਹਤਬਾਰ ਸਾਥੀ ਇੱਥੇ ਸੈਂਕੜਿਆਂ ਦੀ ਤਾਦਾਦ ਵਿੱਚ ਇਕੱਠੇ ਹੋਏ ਆ। ਸੋ ਉਹਨਾਂ ਦੇ ਕਹਿਣ ਮੁਤਾਬਕ ਵੀ ਜਿਹੜੀ ਪ੍ਰਸ਼ਾਸਨਿਕ ਕਾਰਵਾਈ ਜਿਹੜੀ ਆ ਉਹ ਉਹ ਜਲਦ ਹੀ ਕਰਨਗੇ। ਸੋ ਮੈਂ ਸਾਥੀਆਂ ਨੂੰ ਬੇਨਤੀ ਕਰਦਾ ਕਿ ਸਮਾਜ, ਬਹੁਜਨ ਸਮਾਜ ਦੇ ਨਾਲ ਹੋ ਰਿਹਾ ਧੱਕਾ ਜਿਹੜਾ ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾਵੇ। ਤੁਸੀਂ ਦੇਖ ਰਹੇ ਹੋ BEGUMPURA DREAM CHANNEL ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤਾਂ ਜੋ ਇਹ ਜਿਹੜਾ ਸਮਾਜ ਦੇ ਨਾਲ ਹੋ ਰਿਹਾ ਧੱਕਾ ਇਹਨੂੰ ਰੋਕਿਆ ਜਾ ਸਕੇ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਤੁਸੀਂ ਸਲੇਮ ਟਾਬਰੀ ਥਾਣੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਲੇਮ ਟਾਬਰੀ ਥਾਣੇ ਡਾਕ- ਇਹ ਡਾਕਟਰ ਬੀ ਆਰ ਅੰਬੇਦਕਰ ਭਵਨ ਜੋ ਭੱਟੀਆਂ ਦਾ ਮਸਲਾ ਸੀਗਾ, ਜੋ ਕਿ ਉੱਥੇ ਅਣ ਇਹ ਜੋ ਕਿ ਉੱਥੇ ਅਦਿੱਤਿਆ ਜੈਨ, ਜੋ ਕਿ ਜੱਸੀਆਂ ਰਹਿੰਦਾ ਹੈ, ਉਹ ਧੱਕੇ ਦੇ ਨਾਲ ਹੀ ਆਣ ਕੇ ਉੱਥੇ ਡੇਲੀ ਸਰਕਾਰ ਦੀ ਸ਼ਹਿ ਤੇ ਡੇਲੀ ਹੀ ਆਣ ਕੇ ਉੱਥੇ ਬਹਿੰਦਾ ਹੈ ਅਤੇ ਉਹ ਉੱਥੇ ਕਬਜ਼ਾ ਕਰਨਾ ਚਾਹੁੰਦੇ ਆ। ਅਸੀਂ ਸਾਰਾ ਸਮੂਹ ਪੰਚਾਇਤ ਉੱਥੇ ਇਕੱਠੀ ਹੋਈ ਸੀ, ਸਮੂਹ ਗ੍ਰਾਮ ਪੰਚਾਇਤ ਇਕੱਠੀ ਹੋਈ ਸੀ ਤੇ ਸਾਰੀ ਗ੍ਰਾਮ ਉਹ ਅਦਿੱਤਿਆ ਜੈਨ ਜੋ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ, ਅਸੀਂ ਉਹਨਾਂ ਦੇ ਖਿਲਾਫ ਥਾਣਾ ਸਲੇਮ ਟਾਬਰੀ ਦਰਖਾਸਤ ਦੇਣ ਆਏ ਹਾਂ ਕਿ ਉਸ ਨੂੰ ਉੱਥੋਂ ਬਾਹਰ ਕੱਢਿਆ ਜਾਵੇ ਤੇ ਉਸ ਨੂੰ ਰੋਕਿਆ ਜਾਵੇ, ਉਹ ਪਿੰਡ ਦਾ ਮਾਹੌਲ ਤਾਂ ਕਿ ਖ- ਖਰਾਬ ਨਾ ਹੋਵੇ, ਪਿੰਡ ਦੀ ਸ਼ਾਂਤੀ ਜਿੱਦਾਂ ਕਿ ਪਹਿਲਾਂ ਸੀਗੀ ਉੱਦਾਂ ਹੀ ਬਣੀ ਰਹੇ।